भी चवे पलका ਹੋਏ ਪਾਲੀ ਪੱਛੜੀ ਕੋਹ ਦਾ ਕਾਸ਼ੀ ਵਿੱਚ ਆਇਆ ਸਰੋ ਸਰਦਾਰ ਕਮੇਟੀ ਭਾਈ ਰੂਪਨ ਸਿੰਘ ਤੋਂ ਭਾਈ ਭੋਲਾ ਸਿੰਘ ਕਾਕਾ ਸਿੰਘ ਸੋ ਸਾਰੇ ਗੁਰਮਖ ਪਰਵਾਰਾਂ ਵੱਲੋਂ 50-50 ਰੁਪਏ ਭੇਜੇ ਜਾ ਰਹੇ ਆ ਗੁਰੂ ਸਤਾਰ ਕਮੇਟੀ ਭਾਈ ਰੂਪਨ ਸਿੰਘ ਤੋਂ ਵੱਲੋਂ ਬਹੁਤ ਸਾਰਾ ਪਿਆਰ ਭੇਜਿਆ ਸੋ ਆਲਵਾ ਲੈਣਾ ਸਰਵ ਕਰੋ ਜੀ Chippe garimdia, garimdia, garimdia! Chippe garimdii, garimdii, garimdii! ਸਰਜ ਨੇ ਚੱਕ ਤੇ ਹੈ ਸੱਚ ਸੁਣਾਈ ਹੋ ਬਾਲੀ ਪਛੜੀ ਕੋਮਦਾ ਕਾਸ਼ੀ ਵਿੱਚ ਆਇਆ ਹੋ ਬਾਲੀ ਪਛੜੀ ਕੋਮਦਾ ਕਾਸ਼ੀ ਵਿੱਚ ਆਇਆ ਹੈ ਬਾਲੀ ਪਛੜੀ